ਦੀ ਸੇਵਾ ਕਰਦੇ ਹੋ ਤੁਸੀਂ ਇਹ ਜੀ ਸੀਵਰੇਜ ਦੀ ਸੇਵਾ ਕਰੀ ਦੀ ਹੈ ਮਹਾਰਾਜ ਨੇ ਬਖਸ਼ੀ ਆਪਾਂ ਤਾਂ ਕਰੀ ਦੀ ਹੈ ਜੀ ਉਹਨਾਂ ਦਾ ਲੱਗਦਾ ਸੇਵਾ ਕਰਕੇ ਦੇਖੋ ਬਹੁਤ ਵਧੀਆ ਲੱਗਦਾ ਮਹਾਰਾਜ ਦੀ ਕਿਰਪਾ ਜਿਉਂ-ਜਿਉਂ ਮਹਾਰਾਜ ਜਿਵੇਂ ਹੁਕਮ ਦਿੰਦੇ ਓਵੇਂ-ਓਵੇਂ ਫਿਰ ਕਰੀ ਜਾਈਦਾ ਜੀ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਸੇਵਾ ਕਰਦੇ ਐਂ ਵੇਖੋ ਬਾਬਾ ਜੀ ਮਹਾਰਾਜ ਦੀ ਕਿਰਪਾ ਨਾਲ ਪਤਾ ਕੋਈ ਨਹੀਂ ਜੀ ਉਦਾਂ ਮਾਮੂਲੀ ਜਿਹਾ ਕਹਿ ਦਿੰਦੇ ਆ ਜੀ 5 ਕੀ ਸਾਲ ਹੋਏ ਆ ਕਿੰਨਾ ਕ ਆਨੰਦ ਮਿਲਦਾ ਵਾ ਜੇ ਸੇਵਾ ਕਰਦੇ ਆ ਬੰ ਕਿੰਨਾ ਕ ਆਨੰਦ ਮਿਲਦਾ ਬਾਬਾ ਦੀ ਸੀਨੇ ਦਾ ਦਾਤਾ ਨਾ ਤਾਂ ਵੇਖੋ ਮਹਾਰਾਜ ਦੀ ਕਿਰਪਾ ਆ ਬਹੁਤ ਚੜਦੀ ਸੱਚੇ ਪਾਤਸ਼ਾਹ ਨੇ ਪੂਰੀ ਤੰਦਰੁਸਤੀ ਸਰੀਰ ਨੂੰ ਬਖਸ਼ੀ ਆ ਸੇਵਾ ਤੋਂ ਬਿਨਾ ਆਪਾਂ ਰਹਿ ਨਹੀਂ ਸਕਦੇ ਜੀ ਬੰਦਾ ਇੱਕਦਮ ਫਰੈਸ਼ ਹੋ ਜਾਂਦਾ ਤਕਲੀਫਾਂ ਦੂਰ ਹੋ ਜਾਂਦੀ ਵੇਖੋ ਵੈਗਰੂ ਜਿਨ੍ਹਾਂ ਦੇ ਚਮਤਕਾਰ ਮਹਾਰਾਏ ਨੇ ਕੀਤੇ ਆ ਬਾਬਾ ਦੀਪ ਸਿੰਘ ਦੇ ਸੋ ਆ ਆਪਣੇ ਭਰਾ ਲੱਗ ਗਿਆ ਵੀ ਖਲੋਤਾ ਆ ਕਿ 6 ਮਹੀਨੇ ਦਾ ਟਾਈਮ ਹੀ ਭਰਾ ਨੂੰ ਨੌਕਰੀ ਜੜੀ ਆ ਪਹਿਲਾਂ ਹੀ ਮਿਲ ਗਈ ਮਹਾਰਾਜ ਦੀ ਕਿਰਪਾ ਨਾਲ ਸੋ ਇਹ ਕਰਕੇ ਬਾਬਾ ਦੀਪ ਸਿੰਘ ਜੀ ਤੇ ਬਹੁਤ ਜ਼ਿਆਦਾ ਯਕੀਨ ਤੇ ਵਿਸ਼ਵਾਸ ਆ ਜਦੋਂ ਆਪਾਂ ਸਿਵਰੇਜ ਜੀ ਸੇਵਾ ਕਰਦੇ ਆ ਕੁਝ ਮਹਿਸੂਸ ਨਹੀਂ ਹੁੰਦਾ ਕਿ ਆਨੰਦ ਆ ਹੁੰਦਾ आनंद जी मैं जी तो कहना कि स्वर्गਾਂ ਚ ਹੁੰਨੇ ਆ ਜਦੋਂ ਆਪਾਂ ਸੇਵਾ ਕਰਦੇ ਆਂ ਬਾਬਾ ਜੀ ਦੇ ਨਾਮ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਸ ਵਕਤ ਸੇ ਹੀ ਮੌਜੂਦ ਆ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਅੰਮ੍ਰਿਤਸਰ ਵਿੱਚ ਜਿੱਥੇ ਕੀ ਗੱਲ ਕੀਤੀ ਜਾਵੇ ਸੰਗਤਾਂ ਜਿਹੜੀਆਂ ਨੇ ਵੱਧ ਕੇ ਇੱਥੇ ਜਿਹੜੇ ਹੈ ਕਿ ਸੇਵਾ ਦੇ ਵਿੱਚ ਆਪਣਾ ਜੋ ਹੈ ਹਿੱਸਾ ਪਾਉਂਦੀਆਂ ਨੇ ਗੱਲ ਕੀਤੀ ਜਾਵੇ ਲੋਕਾਂ ਨੂੰ ਆਨੰਦ ਬੋਧ ਆਉਂਦਾ ਸੇਵਾ ਕਰਨ ਦਾ ਇੱਥੇ ਤੁਸੀਂ ਕੁਝ ਦੇਖ ਸਕਦੇ ਹੋ ਵੀਰ ਜਿਹੜੇ ਨੇ ਕਿ ਇੱਥੇ ਸੇਵਾ ਕਰਦੇ ਨੇ ਪਰ ਸੇਵਾ ਕਰਦੇ ਨੇ ਕਿ ਜਦ ਅਸੀਂ ਲੰਗਰ ਹਾਲ ਜਦੋਂ ਅਸੀਂ ਪਰਤਨਾਂ ਦੀ ਸੇਵਾ ਕਰਦੇ ਹਾਂ ਤੇ ਜਦੋਂ ਨਾਲੀ ਇਹਦੇ ਵਿੱਚ ਗੱਲ ਕਰ ਲਈ ਜਦੋਂ ਕੋਈ ਫਸ ਜਾਂਦਾ ਤੇ ਉਸ ਨੂੰ ਸਾਫ਼ ਕਰਨ ਦੀ ਜਿਹੜੀ ਹੈ ਕਿ ਇਹ ਵੀਰ ਜਿਹੜੇ ਸੇਵਾ ਨਿਭ ਖਿਆ ਜਾਵੇ ਤਾਂ ਬਾਬਾ ਦੀਪ ਸਿੰਘ ਜੀ ਦੀ ਗੱਲ ਕੀਤੀ ਹੈ ਲੋਕਾਂ ਦਾ ਵਿਸ਼ਵਾਸ ਹੀ ਹੈ ਜਿਹੜਾ ਬਾਬਾ ਦੀਪ ਸਿੰਘ ਜੀ ਨੂੰ ਖੇਚਦਾ ਤੇ ਜਿਹੜੇ ਕਿ ਸੇਵਾ ਦੇ ਵਿੱਚ ਜਿਹੜੇ ਸਿੰਘਾਂ ਦੀ ਗੱਲ ਕਰ ਲਈ ਅਨੰਦ ਬੋਧ ਹੁੰਦਾ ਸੇਵਾ ਦੇ ਵਿੱਚ ਗੱਲਬਾਤ ਕਰ ਲੈਣੇ ਆ ਜਿਸ ਵੀਰ ਹੋਣੀਆਂ ਜਿੰਨਾਂ ਦੇ ਵੱਲੋਂ ਜਿਹੜੀ ਸੇਵਾ ਨਿਭਾਈ ਜਾਂਦੀ ਵਾਹਿਗੁਰੂ ਜੀ ਕਾ ਖਾਲਸਾ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੀ ਨਾਮ ਹੈ ਜੀ ਮੇਰਾ ਨਾਮ ਜੀ ਭਾਈ ਜਸਪ੍ਰੀਤ ਸਿੰਘ ਹੈ ਜੀ ਬਾਬਾ ਜਸਾ ਜੀ ਕਹਿੰਦੇ ਨੇ ਕਿਹੜੀ ਸੇਵਾ ਕਰਦੇ ਹੋ ਤੁਸੀਂ ਇਹ ਜੀ ਸੀਵਰੇਜ ਦੀ ਸੇਵਾ ਕਰੀ ਦੀ ਹੈ ਮਹਾਰਾਜ ਨੇ ਬਖਸ਼ੀ ਆਪਾਂ ਤਾਂ ਕਰੀ ਦੀ ਹੈ ਜੀ ਕਿਸ ਤਰ੍ਹਾਂ ਦਾ ਲੱਗਦਾ ਸੇਵਾ ਕਰਕੇ ਦੇਖੋ ਬਹੁਤ ਵਧੀਆ ਲੱਗਦਾ ਮਹਾਰਾਜ ਦੀ ਕਿਰਪਾ ਜੋ ਜੋ ਮਹਾਰਾਜ ਜਿਵੇਂ ਹੁਕਮ ਦਿੰਦੇ ਓਵੇਂ ਓਵੇਂ ਫਿਰ ਕਰੀ ਜਾਈਦਾ ਜੀ ਨਹੀਂ ਨਹੀਂ ਐਸੀ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਸੇਵਾ ਕਰਦੇ ਐਂ ਵੇਖੋ ਬਾਬਾ ਜੀ ਮਹਾਰਾਜ ਦੀ ਕਿਰਪਾ ਨਾਲ ਪਤਾ ਕੋਈ ਨਹੀਂ ਜੀ ਉਦਾਂ ਮਮੂਲੀ ਜਿਹਾ ਕਹਿ ਦਿੰਦੇ ਆ ਜੀ 5 ਕੀ ਸਾਲ ਹੋਏ ਆ ਨਹੀਂ ਨਹੀਂ ਕਿੰਨਾ ਕ ਆਨੰਦ ਮਿਲਦਾ ਵਾ ਜੇ ਸੇਵਾ ਕਰਦੇ ਆ ਬੰ ਕਿੰਨਾ ਕ ਆਨੰਦ ਮਿਲਦਾ ਬਾਬਾ ਦੀ ਸੇਣੀ ਦਦਾ ਤੱਕ ਆਨੰਦ ਵੇਖੋ ਮਹਾਰਾਜ ਦੀ ਕਿਰਪਾ ਆ ਨਾਰਾਇਣ ਨੇ ਜੋ ਇਹ ਸੇਵਾ ਬਖਸ਼ੀ ਆ ਸੱਚੇ ਪਾਤਸ਼ਾਹ ਨੇ ਪੂਰੀ ਤਾਂ ਦੁਸਤੀ ਸਰੀਰ ਨੂੰ ਬਖਸ਼ੀ ਆ ਸੇਵਾ ਤੋਂ ਬਿਨਾ ਆਪਾਂ ਰਹਿ ਨਹੀਂ ਸਕਦੇ ਇਸ ਜੀਤੂ ਸੇਵਾ ਕਿਦਾਂ ਸ਼ੁਰੂ ਕਰਦੇ ਹੋ ਕੀ ਪ੍ਰੋਸੈਸ ਹੁੰਦਾ ਸਾਰੀ ਸੇਵਾ ਦਾ ਕਿਵੇਂ ਸ਼ੁਰੂਆਤ ਕਰਦੇ ਹੋ ਕੀ ਕੀ ਸਾਫ਼ ਕਰਦੇ ਹੋ ਸਾਰਾ ਦੱਸੋ ਸੇਵਾ ਵਾਹਿਗੁਰੂ ਵੇਖੋ ਸਵੇਰੇ ਆਪਾਂ ਛਣਿਆਰ ਸਾਰੇ ਭਰਾਵਾਂ ਨੂੰ ਮੈਸੇਜ ਲਾ ਦਈਦਾ ਆ ਸਾਢੇ 6 ਵਜੇ ਹਾਜ਼ਰ ਹੋ ਜਾਓ ਸੋ ਜਦੋਂ ਆਉਂਦੇ ਆ ਆਪਣੇ ਭਰਾ ਸਾਰੇ ਉਤੋਂ ਬਾਅਦ ਆਪਾਂ ਸਵੇਰੇ ਆਣ ਕੇ ਟੱਪ ਗੱਡੀ ਦੇ ਟੱਪ ਕੱਢ ਕੇ ਮਹਾਰਾਜ ਦੇ ਅੱਗੇ ਅਰਦਾਸ ਕਰੀਦੀ ਆ ਇਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਆਪਣੇ ਸੇਵਕੋ ਜੜੀ ਆ ਸੇਵਾ ਚੜ੍ਹਦੀ ਕਲਾ ਦੇ ਵਿੱਚ ਲਿਓ ਸੀਵਰੇਜ ਕਰਦੇ ਸੀਵਰੇਜ ਦੀ ਸੇਵਾ ਕਰਦੇ ਆ ਕਿਤੇ ਭੋਲਾ ਗਲਤੀਆਂ ਹੋਈਆਂ ਮਾਫ਼ ਵੀ ਦੀ ਬਖਸ਼ਣੀ ਜਿਹੜੇ ਜਿੰਨੇ ਭਰਾ ਆ ਉਹਨਾਂ ਨੂੰ ਵੀ ਸਮੱਤ ਬਖਸ਼ਣੀ ਤੇ ਕਾਮ ਕਰੋਦ ਲੋਹ ਮੋਹ ਘਰ ਤੋਂ ਬਚਾ ਕੇ ਰੱਖਣਾ ਸਾਡੇ ਭਰਾਵਾਂ ਨੂੰ ਜਿੰਨੇ ਵੀ ਸੇਵਾ ਕਰਦੇ ਨੇ ਵੈਸੇ ਦੇਖਿਆ ਜਾਵੇ ਕਿ ਜਦੋਂ ਅਸੀਂ ਇਹੀ ਜਿਹੜੀ ਚੀਜ਼ ਅਸੀਂ ਬਾਹਰ ਕਰਨੇ ਕਿਸੇ ਨੂੰ ਪੈਸੇ ਦੇ ਕੇ ਬਾਹਰ ਆਪਣੇ ਗਲੀਆਂ ਮੱਲਿਆਂ ਚ ਕਹੇ ਹੋਰ ਕੋ ਪੈਸੇ ਕੰਮ ਕਰਾ ਲੈਣੇ ਇਹੀ ਜੇ ਆਪਾਂ ਸੇਵਾ ਬੱਬਾਈ ਦੇ ਦਰ ਤੇ ਕਰਦੇ ਆ ਕਿੰਨਾ ਕੁ ਫਰਕ ਮਹਿਸੂਸ ਹੁੰਦਾ ਇਸ ਵਿੱਚ ਵੇਖੋ ਬਾਬਾ ਜੀ ਮਹਾਰਾਜ ਕਿਰਪਾ ਕਰਨ ਪਹਿਲੀ ਤੇ ਗੱਲ ਜਿਹੜੀ ਧੰਤਨ ਅਮਰਸ਼ੀਦ ਬਾਬਾ ਦੀਪ ਸਿੰਘ ਦੀ ਘਰ ਦੀ ਸੇਵਾ ਆ ਇਹ ਦਾਸ ਨੂੰ ਬਖਸ਼ੀ ਚੜ੍ਹਦੀ ਕਲਾ ਦੇ ਵਿੱਚ ਤੇ ਮਹਾਰਾਜ ਨੇ ਨਾਲ ਸਿੰਘ ਵੀ ਦਿੱਤੇ ਆ ਸੇਵਾ ਕਰਨ ਨੂੰ ਬਾਕੀ ਰਹੀ ਗੱਲ ਜਿਹੜੀ ਪਿੰਡਾਂ ਦੀ ਜਿੱਦਾਂ ਤੁਸੀਂ ਗਲੀਆਂ ਮੱਲਿਆਂ ਦੀ ਕਹਿੰਦੇ ਸੋ ਮਹਾਰਾਜ ਕਿਰਪਾ ਕਰਨ ਉਹ ਵੀ ਸਾਨੂੰ ਜੇ ਕੋਈ ਹੁਕਮ ਲਾ ਦੇਵੇ ਕੋਈ ਮੰਤਰ ਕਿਤੇ ਵੀ ਥਾਂ ਤੇ ਹੋਵੇ ਉਹ ਦਾਸ ਜਿਹੜਾ ਆ ਆਪਣੇ ਸਿੰਘਾਂ ਨੂੰ ਆਪਣੇ ਭਰਾਵਾਂ ਨੂੰ ਲੈ ਕੇ ਅਸੀਂ ਕਰਨ ਦੀ ਹਿੰਮਤ ਰੱਖਦੇ ਹਾਂ ਮਹਾਰਾਜ ਦੀ ਕਿਰਪਾ ਨਾਲ ਕਿ ਸੇਵਾ ਦੇ ਵਿੱਚ ਕੋਈ ਭੇਜ ਭਾਅ ਨਹੀਂ ਕਰਦੇ ਕੋਈ ਭੇਤ ਭਾਅ ਨਹੀਂ ਕਿਹਨਾ ਸਾਡਾ ਕੋਈ ਵੈਰ ਵਿਰੋਧ ਤਾਂ ਨਹੀਂ ਸਾਨੂੰ ਸਾਰੇ ਧਰਮਾਂ ਦਾ ਅਸੀਂ ਸਤਿਕਾਰ ਕਰਦੇ ਹਾਂ ਮਹਾਰਾਜ ਦੀ ਕਿਰਪਾ ਨਾਲ ਕੋਈ ਕਿਸੇ ਨੂੰ ਅਸੀਂ ਮਾਰਿਆ ਨਹੀਂ ਕਹਿੰਦੇ ਨਾ ਅਸੀਂ ਆਪਣੇ ਦਿਲ 'ਚ ਇਰਖਾ ਰੱਖਦੇ ਹਾਂ ਕਿਸ ਦੇ ਧਰਮ ਬਾਰੇ ਲਿਖਿਆ ਜਾਵੇ ਕਿ ਬਹੁਤ ਗਿਣਤੀ ਵਾਧੇ ਦੀ ਜਾਰੀ ਬਾਬਾ ਜੀ ਦੇ ਦਰ ਦੇ ਵਿੱਚ ਕਿੰਨਾ ਕ ਆਨੰਦ ਜਦੋਂ ਬਾਣੀ ਚੱਲਦੀ ਹੁੰਦੀ ਨਾਮ ਨਾਲ ਅਸੀਂ ਸੇਵਾ ਕਰਦੇ ਆ ਕਿੰਨੇ ਕਿ ਮਨਨ ਕਿ ਸਾਰੇ ਦੁੱਖ ਦੂਰ ਹੋ ਜਾਂਦੇ ਆ ਬੰਦਾ ਇੱਕਦਮ ਫਰੈਸ਼ ਹੋ ਜਾਂਦਾ ਤਕਲੀਫਾਂ ਦੂਰ ਹੋ ਜਾਂਦੀ ਵੇਖੋ ਵਾਇਗਰੂ ਜਿਨ੍ਹਾਂ ਦੇ ਚਮਤਕਾਰ ਮਹਾਰਾਏ ਨੇ ਕੀਤੇ ਆ ਬਾਬਾ ਦੀਪ ਸਿੰਘ ਦੇ ਸੋ ਆ ਆਪਣੇ ਭਰਾ ਲੱਗੇ ਵੀ ਖਲੋਤਾ ਆ ਕਿ 6 ਮਹੀਨੇ ਦਾ ਟਾਈਮ ਹੀ ਭਰਾ ਨੂੰ ਨੌਕਰੀ ਜੜੀ ਆ ਪਹਿਲਾਂ ਹੀ ਮਿਲ ਗਈ ਮਹਾਰਾਜ ਦੀ ਕਿਰਪਾ ਨਾਲ ਸੋ ਇਹ ਕਰਕੇ ਬਾਬਾ ਦੀਪ ਸਿੰਘ ਜੀ ਤੇ ਬਹੁਤ ਜ਼ਿਆਦਾ ਯਕੀਨ ਤੇ ਵਿਸ਼ਵਾਸ ਆ ਜੜੀਆਂ ਸੰਗਤਾਂ ੜਕੀਆਂ ਹੀ ਜਿਹੜੇ ਲੋਕ ਭੜਕੇ ਹੀ ਨਾ ਇੱਧਰ ਉੱਧਰ ਥਾਵਾਂ ਤੇ ਮੱਥੇ ਟੇਕਣੇ ਪਖੰਡਵਾਦ ਚ ਸੋ ਮਹਾਰਾਜ ਨੇ ਕਿਰਪਾ ਕਰਤੀ ਆ ਬਾਬਾ ਦੀਪ ਸਿੰਘ ਨੇ ਉਹਨਾਂ ਨੂੰ ਆਪਣੀ ਗੋਦਾਂ ਨੇ ਗਦੇਤਾ ਤੇ ਉਹਨਾਂ ਦੀਆਂ ਜੜੀਆਂ ਜੜੀਆਂ ਮਨੋਕਾਮਨਾ ਸੀ ਉਹ ਪੂਰੀਆਂ ਕਰਤੀਆਂ ਇਹਨਾਂ ਵੀ ਗੱਲਬਾਤ ਕਰ ਲੈਣੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਤੰਤਰ ਬਾਬਾ ਦੀਪ ਸਿੰਘ ਜੀ ਜੀ ਕਿਸ ਤਰ੍ਹਾਂ ਦਾ ਲੱਗਦਾ ਸੇਵਾ ਕਰਕੇ ਵੀ ਜੀ ਦਾ ਅਸਰ ਹੈ ਨੇ ਕਿ ਮਨੋ ਕਾਮਨਾਵਾਂ ਪੂਰੀਆਂ ਹੋਈਆਂ ਕਿਸ ਤਰ੍ਹਾਂ ਦਾ ਜੀ ਬਿਲਕੁਲ ਜੀ ਬਹੁਤ ਆਨੰਦ ਆ ਜੀ ਬਾਬਾ ਦੀਪ ਸਿੰਘ ਦੇ ਘਰ ਆਣ ਕੇ ਹਰ ਇੱਕ ਮਨੋ ਕਾਮਨਾ ਪੂਰੀਆਂ ਹੁੰਦੀਆਂ ਜੀ ਮੇਰੀ ਇੱਕ ਛੋਟੀ ਜੀ ਮਰਿਆਦ ਹੀ ਮੇਰਾ ਨੌਕਰੀ ਤੋਂ ਮੇਰਾ ਸਸਪੈਂਡ ਹੋ ਗਿਆ ਸੀ ਜੀ ਮੈਨੂੰ 6 ਮਹੀਨਿਆਂ ਦਾ ਟਾਈਮ ਮਿਲਿਆ ਕਿ 6 ਮਹੀਨਿਆਂ ਤੋਂ ਪਹਿਲਾਂ ਤੁਹਾਨੂੰ ਬਹਾਲ ਨਹੀਂ ਕੀਤਾ ਜਾਏਗਾ ਪਰ ਬਾਬਾ ਪਹਿਲੇ ਮਹੀਨੇ ਦੇ ਵਿੱਚ ਹੀ ਮੈਨੂੰ ਦੁਬਾਰਾ ਜੁਆਇਨਿੰਗ ਲੈਟਰ ਮਿਲ ਗਿਆ ਮੈਂ ਦੁਬਾਰਾ ਡਿਊਟੀ ਤੇ ਚੜ ਗਿਆ ਬਹੁਤ ਕਿਰਪਾ ਬਾਬਾ ਦੀਪ ਸਿੰਘ ਜੀ ਦੀ ਬਹੁਤ ਜਦੋਂ ਆਪਾਂ ਸੀਵਰੇਜ ਦੀ ਸੇਵਾ ਕਰਦੇ ਆਂ ਕੁਝ ਮਹਿਸੂਸ ਨਹੀਂ ਹੁੰਦਾ ਕਿ ਆਨੰਦ ਆਉਂਦਾ ਆਨੰਦ ਜੀ ਮੈਂ ਤਾਂ ਕਹਿੰਨਾ ਕਿ ਸਵਰਗਾ ਚ ਹੁੰਨੇ ਆ ਜਦੋਂ ਆਪਾਂ ਸੇਵਾ ਕਰਦੇ ਆਂ ਬਾਬਾ ਜੀ ਦੇ ਨਾਮ ਦੀ ਸਾਰੀ ਸੰਗਤਾਂ ਨੂੰ ਵੇਖੀਦਾ ਜੀ ਸੰਗਤੇ ਗੁਰੂ ਘਰ ਆਉਂਦਿਆਂ ਨੂੰ ਸੰਗਤਾਂ ਬਾਣੀ ਚੱਲਦੀ ਰਹਿੰਦੀ ਹੈ ਜੀ 24 ਘੰਟੇ ਬਾਣੀ ਚੱਲਦੀ ਆ ਆਨੰਦ ਚ ਹੋਈਦਾ ਜੀ ਜਦੋਂ ਸੇਵਾ ਕਰਦੇ ਆ ਜੀ ਬਹੁਤ ਕਿਰਪਾ ਬਾਬਾ ਦੂਪ ਸਿੰਘ ਜੀ ਦੀ ਬਹੁਤ ਕਿਰਪਾ ਦੂਜੇ ਜਿਹੜੇ ਲੋਕ ਬੈਠੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਕਿੰਨਾ ਕਿ ਇੱਥੇ ਆਨੰਦ ਹੈ ਕਿੰਨਾ ਕਿ ਮਜ਼ਾ ਆਂਦਾ ਬਾਬਾ ਜੀ ਦੀ ਬਾਣੀ ਸੁਣ ਕੇ ਨਾਲ ਸੇਵਾ ਕਰਕੇ ਜਿਹੜੇ ਦੋਕ ਲੋਕ ਦੇਖ ਰਹੇ ਨੇ ਕੀ ਕਹਿਣਾ ਚਾਹੋਗੇ ਉਹਨਾਂ ਨੂੰ ਬਿਲਕੁਲ ਜੀ ਮੇਰੀ ਸਾਰੀ ਸਾਧ ਸੰਗਤ ਨੂੰ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਆ ਗੁਰੂ ਦੇ ਸਿੱਖ ਬਣੋ ਜ ਅਮਰਿਤ ਸ਼ਕੋ ਜੀ ਗੁਰੂ ਦੇ ਲਾੜ ਲੱਗੋ ਜੀ ਇਹ ਤੋਂ ਬਿਨਾ ਤੁਹਾਡੀ ਕਿਤੇ ਗਤੀ ਨਹੀਂ ਹੋਣੀ ਜੀ ਕਿਤੇ ਗਤੀ ਨਹੀਂ ਹੋਣੀ ਗੁਰੂ ਦੇ ਸਿੱਖ ਬਣੋ ਜੀ ਗੁਰੂ ਦੇ ਲਾੜ ਲੱਗੋ ਜੀ ਮੋਹਰੀ ਗੱਲ ਕਰ ਲੈਣੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੀ ਕਹਿਣਾ ਚਾਹੋਗੇ ਚਪੈਰਾ ਸਾਹਿਬ ਦਾ ਦਿੰਨੇ ਆ ਸੇਵਾ ਚੱਲ ਰਹੀ ਆ ਬਾਣੀ ਚੱਲ ਰਹੀ ਆ ਕਿੱਦਾਂ ਦਾ ਵੇਖੋ ਜੀ ਆਨੰਦਪਈ ਆਨੰਦਪਈ ਭਾਗ ਸਾਰੇ ਸਾਥ ਸਿੰਘਾਂ ਦੀ ਧਰਤੀ ਹੈ ਨਾ ਤਾਂ-ਤਾਂ ਨੋਖੇ ਅਮਰਸੀਰ ਬਾਬਾ ਦੀਪ ਸਿੰਘ ਜੀ ਜੋ ਕੇ ਨਗਰੀ ਨੂੰ ਪਵਿੱਤਰ ਕਰ ਗਏ ਅੱਜ ਉਹਨਾਂ ਦਾ ਵੇਖੋ ਕੀ ਫਲਵਾੜੀ ਆਪਾਂ ਇੱਥੇ ਵਿੱਚ ਖੇਦੇ ਵਿੱਚ ਕੋਈ ਨਾ ਕੋਈ ਰੂਪਾ ਗੁਰੂ ਦਾ ਜਿਹੜੀ ਸੇਵਾ ਦੀ ਗੱਲ ਕਰ ਲਈਏ ਸੇਵਾ ਭਾਈ ਮਾਨ ਸਾਹਿਬ ਨੇ ਵੀ ਕੀਤੀ ਬਾਲਣ ਦੀ ਹੈਨਾ ਗੁਰੂ ਰਾਮਦਾਸ ਜੀ ਨੇ 40 ਸਾਲ ਟੋਕਰੀ ਚੁੱਕੀ ਆਂਦੇ ਗਾਰੇ ਦੀ ਟੋਕਰੀ ਆਂ ਭਾਰ ਗੁਰੂ ਅਮਰਦਾਸ ਜੀ ਦਾ ਹਾਂ ਕਹਿੰਦੇ ਨੇ ਇਹ ਗਾਰ ਨਹੀਂ ਆ ਇਹ ਤਾਜ ਆ ਗੁਰੂ ਰਾਮਦਾਸ ਜੀ ਨੂੰ ਉਹਦੇ ਚਾਚੇ ਤਾਇਆ ਨੇ ਕਿਹਾ ਇਹ ਗਾਰੇ ਦੀ ਟੋਕਰੀ ਚੁੱਕਦਾ ਗੋਦ ਵਾਲ ਸਾਡੀ ਧਰਤੀ ਦੇ ਪਰ ਉਹ ਤਾਜ ਅੱਜ ਦੇਖੋ ਕੀ ਬਣ ਗਿਆ ਇੱਥੇ ਹਣਾ ਇਹ ਜਿਹੜੀ ਸੇਵਾ ਨਾ ਸੇਵਾ ਜਿਹੜੀ ਮਰਜ਼ੀ ਕਰ ਲੋ ਝਾੜੂ ਦੀ ਸੇਵਾ ਕਰ ਲੋ ਭਰਤਨ ਦੀ ਕਰ ਲੋ ਜਿਹੜੀ ਵੀ ਕਰਨੀ ਨਾ ਇਹ ਸੇਵਾ ਦੇ ਨਾਲ ਮੇਵਾ ਹਣਾ ਜੀ ਬਾਕੀ ਮੇਰੇ ਵੀਰ ਸਾਰੇ ਚੜ੍ਹਦੀ ਕਲਾ ਚ ਮੇਰਾ ਇੱਕ ਇਹ ਮੈਸੇਜ ਇਹ ਆ ਸਿੰਘ ਸੱਜੀਏ ਵੱਧ ਤੋਂ ਵੱਧ ਸਿੰਘ ਸੱਜਾਂ ਕੇ ਦਾੜਾ ਪ੍ਰਕਾਸ਼ ਕਰੀਏ ਆਪਾਂ ਬਾਣੀ ਬਾਣੇ ਧਰਨੀ ਹੋ ਜਾਗੇ ਨਾ ਮਹਾਰਾਜ ਸਾਡੇ ਨੇੜੇ ਆਉਂਦਾ ਹਣਾ ਕਈ ਮੇਰੇ ਵੀਰ ਚਲੋ ਮੈਂ ਥੋੜਾ ਉਲਟ ਬੋਲਣ ਲੱਗਾ ਥੋੜਾ ਕਈ ਮੇਰੇ ਮੇਰਾ ਮੈਸੇਜ ਇਹ ਆ ਮੇਰੇ ਭਰਾਵਾਂ ਨੂੰ ਮੇਰੀਆਂ ਭੈਣਾਂ ਨੂੰ ਮੇਰੀਆਂ ਮਾਵਾਂ ਨੂੰ ਸਾਰਿਆਂ ਨੂੰ ਕਈ ਮੇਰੇ ਵੀਰ ਇੱਥੇ 70% ਆਪਾਂ ਇਹੋ ਜਿਹੇ ਵੀਰ ਵੇਨੇ ਜਿਹੜੇ ਆਸ ਕੀ ਕਰਨ ਆਉਂਦੇ ਆ ਠੀਕ ਹੈ ਜੀ ਅਸੀਂ ਵੇਨੇ ਆ ਹੜਨਾ ਜਦੋਂ ਮਰਜ਼ੀ ਚੈੱਕ ਕਰਕੇ ਭਾਵੇਂ ਜਿਹੜਾ ਮਰਜ਼ੀ ਰਾਤ ਮੈਹਿਕਮਾ ਖਲੋਜੇ ਜਿਹੜਾ ਮਰਜ਼ੀ ਖਲੋਜੇ ਪ੍ਰਸ਼ਾਸਨ ਇੱਥੇ ਫੜਾ ਦਾਂਗੇ ਬੰਦੇ ਆ ਕੰਮ ਚੱਲਣ ਡਿਆ ਮੌਕੇ ਤੇ ਹੁਣ ਵੀ ਫੜਾ ਦਾਂਗੇ ਕਿਉਂਕਿ ਅੱਖਾਂ ਦੇ ਵਿੱਚ ਅਸੀਂ ਕੋ ਪਾਇਆ ਨਹੀਂ ਸਾਨੂੰ ਸਾਰਾ ਗੁਦੀਦਾ ਕੀ ਚੱਲਣ ਡਿਆ ਅਸੀਂ ਉਹਨੇ ਗੁਰੂ ਘਰ ਆਉਂਦੇ ਸੱਚੇ ਦਿਲੋਂ ਆਉ। ਜੇ ਸਰਦਾ ਲੈਣੀ ਆ ਦੇ ਗੁਰੂ ਜਿਹੜੀਆਂ ਸਾਡੀਆਂ ਇੰਟਰਵਿਊ ਹੋਈਆਂ ਸੋ ਬੜੀ ਮਹਾਰਾਜ ਦੀ ਕਿਰਪਾ ਜਿਹੜੇ ਕੋ ਲੋਕ ਨੇ ਤੁਹ ਗਲਤ ਕਰਦੇ ਨੇ ਵੀ ਸੀਵਰੇਜ ਦੀ ਸੇਵਾ ਜਿਹੜੀ ਇਹ ਬਿਮਾਰੀ ਆ ਸੋ ਅਸੀਂ ਉਹਨਾਂ ਨੂੰ ਕਹਿੰਨੇ ਥੋੜਾ ਜਿਆ ਮਹਾਰਾਜ ਦੇ ਵੱਲ ਮੁੱਖ ਕਰੋ ਸੋ ਇਹ ਬਿਮਾਰੀ ਨਹੀਂ ਆ ਮਹਾਰਾਜ ਨੇ ਸਾਨੂੰ ਗਫਾ ਬਖਸ਼ਿਆ ਸੋ ਕਹੇ ਨੂੰ ਕੋਈ ਮੇਰਾ ਭਰਾ ਮਾੜਾ ਨਾ ਕਵੇ ਮਹਾਰਾਜ ਕਿਰਪਾ ਕਰਨ ਬਾਕੀ ਆਪਣਾ ਮੰਦਿਰ ਸ਼ੇਰਾ ਵੀਰ ਪਹਿਲਵਾਨ ਜੀ ਜਿਨੇ ਭਰਾ ਆਪਣੇ ਨਾਲ ਜੁੜੇ ਆ ਡਾਕਟਰ ਸਾਹਿਬ ਵੀ ਆਪਣੇ ਕੋਲ ਨੇ ਚੜਦੀ ਕਲਾ ਦੇ ਵਿੱਚ ਮਹਾਰਾਜ ਕਿਰਪਾ ਕਰਨ ਇੱਕ ਵਾਰੀ ਬਾਕੀ ਭਰਾਵਾਂ ਨੂੰ ਕੈਮਰਾ ਕਮਾ ਕੇ ਡਾਕਟਰ ਸਾਹਿਬ ਆਪਣੇ ਨਾਲ ਨੇ ਵੀ ਸੇਵਾ ਕਰਦੇ ਨੇ ਬਹੁਤ ਚਿਰ ਤੋਂ ਭਰਾ ਆਪਣੇ ਸਾਰੇ ਵੀਰ ਨੇ ਆਪਣੇ ਮਹਾਰਾਜ ਕਿਰਪਾ ਕਰਨ ਸਾਰੀ ਸੰਗਤ ਦੇ ਦੁੱਖ ਜੜੇ ਆ ਮੈਨੂੰ ਲੱਗ ਜਾਂਦਾ ਮਹਾਰਾਜ ਕਿਰਪਾ ਕਰਨ ਜੀ ਖਾਲਸਾ ਵਾਹਿਗੁਰੂ ਜਿੱਥੇ ਸੇਵਾ ਨੂੰ ਸੇਵਾ ਨੂੰ ਲੈ ਕੇ ਕੀ ਕਰਨਾ ਚਾਹ ਕੋਈ ਕਿ ਕਈ ਲੋਕ ਸੇਵਾ ਵੀ ਕਰ ਰਹੇ ਨੇ ਕਈ ਲੋਕ ਜੋ ਪੱਖੀਆਂ ਦੀ ਸੇਵਾ ਕਰ ਰਹੇ ਨੇ ਜਲਦੀ ਸੇਵਾ ਕਰ ਰਹੇ ਨੇ ਜਿਵੇਂ ਉਸ ਉਸ ਚੀਜ਼ ਨੂੰ ਲੈ ਕੇ ਕੀ ਕਰਨਾ ਸਰਦਾ ਆਪੋ ਆਪਣੇ ਮੈਂ ਤੁਹਾਨੂੰ ਅੱਗੇ ਕਹਤਾ ਕੋਈ ਜਾਲਦੀ ਸੇਵਾ ਕਾਂਡਿਆ ਕੋਈ ਬਰਤਨ ਦੀ ਕਾਂਡਿਆ ਕੋਈ ਝਾੜੂ ਦੀ ਕਾਂਡਿਆ ਕੋਈ ਪੱਖੀ ਦੀ ਕਾਂਡਿਆ ਕੋਈ ਗੁਰਕਾ ਸਾਹਿਬ ਦੇਣ ਦੀ ਸੇਵਾ ਕਾਂਡਿਆ ਇਹ ਆਪਣੀ ਸਰਦਾ ਵਾ ਇਹ ਮਹਾਰਾਜ ਜਿਹੜੇ ਅੰਦਰੋਂ ਆਵਾਜ਼ ਦਿੰਦਾ ਨਾ ਤੇਰਾ ਕੰਮ ਆ ਵਾ ਅਈ ਕੁੱਕਰਾਂ ਕੁੱਕਰ ਸੋ ਤੇਰੇ ਦਰਬਾਰ ਦੇ ਕੁੱਕਰਾਂ ਕੁੱਕਰਾਂ ਕੋ ਸੇਵਾ ਲੈਣੀ ਜਿਹੜੀ ਮਰਜ਼ੀ ਲਾ ਦੀ ਭੌਂਕਣਾ ਹਨਾ ਕੁੱਕਰ ਦਾ ਕੰਮ ਭੌਂਕਣਾ ਸੇਵਾ ਲੈਣੀ ਸੇਵਾ ਲੈਣ ਡਿਆ ਵਾ ਗੁਰੂ ਅੰਗਸੰਗ ਸਾਈ ਆ ਅਈ ਇਹਨਿਆਂ ਨੇ ਸੀਸ ਸਿੰਘਾ ਢੇ ਕੇ ਦੂਰ ਆ ਸੀਸ ਤੇ ਆਡੇ ਨਾਲ ਆ ਸਿੱਧਾਂ ਦਾ ਜਕਾਰਾ ਛੱਡ ਕੇ ਨਾਲ ਤੁਰ ਪੀਣਾ ਸੀਸ ਨਾਲ ਹੁੰਦੇ ਹਨ ਤੇ ਤੇ ਧੰਨਵਾਦ ਜੀ ਜਿਸ ਤਰ੍ਹਾਂ ਕਿ ਅਸੀਂ ਗੱਲਬਾਤ ਕੀਤੀ ਹੈ ਸਿੰਘਾਂ ਨਾਲ ਕਿ ਸੇਵਾ 'ਚ ਕਿੰਨਾ ਕ ਆਨੰਦ ਹੈ ਭਾਵੇਂ ਸਿਵਰੇਜ ਦੀ ਸੇਵਾ ਭਾਵੇਂ ਜੋੜਿਆਂ ਦੀ ਸੇਵਾ ਭਾਵੇਂ ਛਾੜੂ ਦੀ ਸੇਵਾ ਪਰ ਸੇਵਾ ਦੇ ਵਿੱਚ ਜੋ ਆਨੰਦ ਆ ਉਹਦਾ ਕਿਸੇ ਵੀ ਦੁਨੀਆ ਦੇ ਵਿੱਚ ਅਸੀਂ ਆਨੰਦ ਨਹੀਂ ਲੈ ਸਕਦੇ ਜੋ ਗੁਰੂ ਸਾਹਿਬ ਦੀ ਸੇਵਾ ਦੇ ਵਿੱਚ ਆਨੰਦ ਮਿਲਦਾ ਉਹ ਹੋਰ ਕਿਥੇ ਨਹੀਂ ਮਿਲਦਾ ਤੇ ਜਿਸ ਤਰ੍ਹਾਂ ਕਿ ਅਸੀਂ ਗੱਲਬਾਤ ਕੀਤੀ ਹੈ ਕਿ ਜਿਹੜਾ ਹੈ ਕਿ ਕਿੰਨਾ ਕ ਆਨੰਦ ਮਿਲਦਾ ਜਿਹੜੇ ਕਿ ਵੀਰ ਜਿਹੜੇ ਨੇ ਸਿਵਰੇਜ ਦੀ ਸੇਵਾ ਨੇ ਬੋਂਦੇ ਨੇ ਇਥੇ ਅੰਮ੍ਰਿਤਸਰ ਦੇ ਵਿੱਚ ਗੁਰੂ ਸਾਹਿਬ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਦੇ ਵਿੱਚ ਮੈਨੂੰ ਤੇ ਆਜਾਜਰ ਵੰਸ਼ਪ ਸਿੰਘ ਕਵਲ ਦਾ